ਆਖਰ ਜਲੰਧਰ ਨਗਰ ਨਿਗਮ ਕਿਉਂ ਵਰਤ ਰਿਹਾ ਹੈ ਵੱਡੀ ਲਾਪਰਵਾਹੀ? ਕੀ ਜੇਕਰ ਕੋਈ ਬੱਚਾ ਡਿੱਗ ਜਾਵੇਗਾ ਖੱਡ ਵਿੱਚ ਤਾਂ ਹੋਵੇਗੀ ਕਾਰਵਾਈ? ਮੁਹੱਲਾ ਵਾਸੀ ਪੰਜ ਤੋਂ ਛੇ ਫੁੱਟ ਡੂੰਘੇ ਖੱਡ ਤੋਂ ਹੋਏ ਪਰੇਸ਼ਾਨ। ਜਲੰਧਰ ਨਗਰ ਨਿਗਮ ਦੀ ਇੱਕ ਵੱਡੀ ਕੁਤਾਹੀ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਗੰਦੇ ਪਾਣੀ ਦਾ ਇੱਕ ਖੱਡਾ ਲਗਾਤਾਰ ਮੁਹੱਲੇ ਦੇ ਵਿੱਚ ਹੈ, ਪਰ ਚਾਰ ਮਹੀਨਿਆਂ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਇਲਾਕਾ ਵਾਸੀ ਸ਼ਿਕਾਇਤ ਕਰ ਰਹੇ ਨੇ ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਹੈ। ਇਹ ਮਾਮਲਾ ਰਾਮਾ ਮੰਡੀ ਦੇ ਨਜ਼ਦੀਕ ਨਿਊ ਗਣੇਸ਼ ਨਗਰ ਦਾ ਹੈ, ਜਿੱਥੇ ਚਾਰ ਮਹੀਨਿਆਂ ਤੋਂ ਇੱਕ ਖੱਡਾ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਨਗਰ ਨਿਗਮ ਸੁਣਵਾਈ ਨਹੀਂ ਕਰ ਰਿਹਾ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਸਾਡੇ ਛੋਟੇ-ਛੋਟੇ ਬੱਚੇ ਜਿਹੜੇ ਨੇ ਉਹ ਗਲੀਆਂ ਦੇ ਵਿੱਚ ਖੇਡਦੇ ਨੇ, ਤਾਂ ਜੇਕਰ ਕੋਈ ਹਾਦਸਾ ਹੋ ਜਾਂਦਾ ਹੈ, ਜੇ ਬੱਚਾ ਕੋਈ ਖੱਡੇ ਵਿੱਚ ਡਿੱਗ ਜਾਂਦਾ ਹੈ ਤੇ ਜ਼ਿੰਮੇਵਾਰ ਕੌਣ ਹੈ? ਕਿਉਂਕਿ ਇਹ ਖੱਡਾ ਪੰਜ ਤੋਂ ਛੇ ਫੁੱਟ ਡੂੰਘਾ ਹੈ। ਤਾਂ ਕਾਰਪੋਰੇਸ਼ਨ ਦੇ ਦਫ਼ਤਰ ਦੇ ਬਾਰ-ਬਾਰ ਚੱਕਰ ਕੱਟ ਕੇ ਮੁਹੱਲਾ ਵਾਸੀ ਤੰਗ ਪਰੇਸ਼ਾਨ ਹੋ ਗਏ ਨੇ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਹੈ। ਔਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਆਸ-ਪਾਸ ਦੇ ਇਲਾਕੇ ਵਿੱਚ ਪੀਣ ਵਾਲਾ ਪਾਣੀ ਵੀ ਗੰਦਾ ਆਉਂਦਾ ਹੈ, ਤਾਂ ਮੱਛਰ ਆਲੇ ਦੁਆਲੇ ਪੈਦਾ ਹੁੰਦੇ ਨੇ, ਜਿਸ ਦੇ ਕਰਕੇ ਉਹ ਹੁਣ ਚਾਹੁੰਦੇ ਨੇ ਕਿ ਉਹਨਾਂ ਦੀ ਸੁਣਵਾਈ ਹੋਵੇ। ਤਾਂ ਉਹਨਾਂ ਨੇ ਹੁਣ ਰੋਸ ਵੀ ਜ਼ਾਹਰ ਕੀਤਾ ਹੈ ਤੇ ਨਾਲ ਹੀ ਇਨਸਾਫ ਵੀ ਮੰਗਿਆ। ਜਲੰਧਰ ਨਗਰ ਨਿਗਮ ਦੀ ਇੱਕ ਵੱਡੀ ਕੁਤਾਹੀ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਗੰਦੇ ਪਾਣੀ ਦਾ ਇੱਕ ਖੱਡਾ ਲਗਾਤਾਰ ਮੁਹੱਲੇ ਦੇ ਵਿੱਚ ਹੈ, ਪਰ ਚਾਰ ਮਹੀਨਿਆਂ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਇਲਾਕਾ ਵਾਸੀ ਸ਼ਿਕਾਇਤ ਕਰ ਰਹੇ ਨੇ ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਹੈ। ਇਹ ਮਾਮਲਾ ਰਾਮਾ ਮੰਡੀ ਦੇ ਨਜ਼ਦੀਕ ਨਿਊ ਗਣੇਸ਼ ਨਗਰ ਦਾ ਹੈ, ਜਿੱਥੇ ਚਾਰ ਮਹੀਨਿਆਂ ਤੋਂ ਇੱਕ ਖੱਡਾ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਨਗਰ ਨਿਗਮ ਸੁਣਵਾਈ ਨਹੀਂ ਕਰ ਰਿਹਾ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਸਾਡੇ ਛੋਟੇ-ਛੋਟੇ ਬੱਚੇ ਜਿਹੜੇ ਨੇ ਉਹ ਗਲੀਆਂ ਦੇ ਵਿੱਚ ਖੇਡਦੇ ਨੇ, ਤਾਂ ਜੇਕਰ ਕੋਈ ਹਾਦਸਾ ਹੋ ਜਾਂਦਾ ਹੈ, ਜੇ ਬੱਚਾ ਕੋਈ ਖੱਡੇ ਵਿੱਚ ਡਿੱਗ ਜਾਂਦਾ ਹੈ ਤੇ ਜ਼ਿੰਮੇਵਾਰ ਕੌਣ ਹੈ? ਕਿਉਂਕਿ ਇਹ ਖੱਡਾ ਪੰਜ ਤੋਂ ਛੇ ਫੁੱਟ ਡੂੰਘਾ ਹੈ। ਤਾਂ ਕਾਰਪੋਰੇਸ਼ਨ ਦੇ ਦਫ਼ਤਰ ਦੇ ਬਾਰ-ਬਾਰ ਚੱਕਰ ਕੱਟ ਕੇ ਮੁਹੱਲਾ ਵਾਸੀ ਤੰਗ ਪਰੇਸ਼ਾਨ ਹੋ ਗਏ ਨੇ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਹੈ। ਔਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਆਸ-ਪਾਸ ਦੇ ਇਲਾਕੇ ਵਿੱਚ ਪੀਣ ਵਾਲਾ ਪਾਣੀ ਵੀ ਗੰਦਾ ਆਉਂਦਾ ਹੈ, ਤਾਂ ਮੱਛਰ ਆਲੇ ਦੁਆਲੇ ਪੈਦਾ ਹੁੰਦੇ ਨੇ, ਜਿਸ ਦੇ ਕਰਕੇ ਉਹ ਹੁਣ ਚਾਹੁੰਦੇ ਨੇ ਕਿ ਉਹਨਾਂ ਦੀ ਸੁਣਵਾਈ ਹੋਵੇ। ਤਾਂ ਉਹਨਾਂ ਨੇ ਹੁਣ ਰੋਸ ਵੀ ਜ਼ਾਹਰ ਕੀਤਾ ਹੈ ਤੇ ਨਾਲ ਹੀ ਇਨਸਾਫ ਵੀ ਮੰਗਿਆ। ਜਲੰਧਰ ਨਗਰ ਨਿਗਮ ਦੀ ਇੱਕ ਵੱਡੀ ਕੁਤਾਹੀ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਗੰਦੇ ਪਾਣੀ ਦਾ ਇੱਕ ਖੱਡਾ ਲਗਾਤਾਰ ਮੁਹੱਲੇ ਦੇ ਵਿੱਚ ਹੈ, ਪਰ ਚਾਰ ਮਹੀਨਿਆਂ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਇਲਾਕਾ ਵਾਸੀ ਸ਼ਿਕਾਇਤ ਕਰ ਰਹੇ ਨੇ ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਹੈ। ਇਹ ਮਾਮਲਾ ਰਾਮਾ ਮੰਡੀ ਦੇ ਨਜ਼ਦੀਕ ਨਿਊ ਗਣੇਸ਼ ਨਗਰ ਦਾ ਹੈ, ਜਿੱਥੇ ਚਾਰ ਮਹੀਨਿਆਂ ਤੋਂ ਇੱਕ ਖੱਡਾ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਨਗਰ ਨਿਗਮ ਸੁਣਵਾਈ ਨਹੀਂ ਕਰ ਰਿਹਾ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਸਾਡੇ ਛੋਟੇ-ਛੋਟੇ ਬੱਚੇ ਜਿਹੜੇ ਨੇ ਉਹ ਗਲੀਆਂ ਦੇ ਵਿੱਚ ਖੇਡਦੇ ਨੇ, ਤਾਂ ਜੇਕਰ ਕੋਈ ਹਾਦਸਾ ਹੋ ਜਾਂਦਾ ਹੈ, ਜੇ ਬੱਚਾ ਕੋਈ ਖੱਡੇ ਵਿੱਚ ਡਿੱਗ ਜਾਂਦਾ ਹੈ ਤੇ ਜ਼ਿੰਮੇਵਾਰ ਕੌਣ ਹੈ? ਕਿਉਂਕਿ ਇਹ ਖੱਡਾ ਪੰਜ ਤੋਂ ਛੇ ਫੁੱਟ ਡੂੰਘਾ ਹੈ। ਤਾਂ ਕਾਰਪੋਰੇਸ਼ਨ ਦੇ ਦਫ਼ਤਰ ਦੇ ਬਾਰ-ਬਾਰ ਚੱਕਰ ਕੱਟ ਕੇ ਮੁਹੱਲਾ ਵਾਸੀ ਤੰਗ ਪਰੇਸ਼ਾਨ ਹੋ ਗਏ ਨੇ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਹੈ। ਔਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਆਸ-ਪਾਸ ਦੇ ਇਲਾਕੇ ਵਿੱਚ ਪੀਣ ਵਾਲਾ ਪਾਣੀ ਵੀ ਗੰਦਾ ਆਉਂਦਾ ਹੈ, ਤਾਂ ਮੱਛਰ ਆਲੇ ਦੁਆਲੇ ਪੈਦਾ ਹੁੰਦੇ ਨੇ, ਜਿਸ ਦੇ ਕਰਕੇ ਉਹ ਹੁਣ ਚਾਹੁੰਦੇ ਨੇ ਕਿ ਉਹਨਾਂ ਦੀ ਸੁਣਵਾਈ ਹੋਵੇ। ਤਾਂ ਉਹਨਾਂ ਨੇ ਹੁਣ ਰੋਸ ਵੀ ਜ਼ਾਹਰ ਕੀਤਾ ਹੈ ਤੇ ਨਾਲ ਹੀ ਇਨਸਾਫ ਵੀ ਮੰਗਿਆ।